ਕੁਮਾਰ ਜੀ, ਮੇਰੀ ਇਹ ਦੁਕਾਨ ਆ ਕੱਪੜੇ ਦੀ ਤੇ ਇੱਕ ਬਾਈ ਬਾਹਰ ਖਲੋਤੇ ਰਹੇ ਤੇ ਇੱਧਰੋਂ ਮੁੰਡਾ ਇੱਕ ਆਇਆ ਇਹ ਦੁਕਾਨ ਤੇ, ਭਾਅ ਪੁੱਛੇ ਚੱਦਾ ਸੌਦਿਆਂ ਦਾ ਤੇ ਸੌਦੇ ਉੱਠਣ ਲੱਗਾ ਤੇ ਉਹ ਰੇਤਾਂ ਦਾ ਮੱਟਾ ਪਾ ਕੇ ਤੇ ਪੈਸੇ ਖੋਹ ਕੇ ਲੈ ਗਿਆ 50-60 ਹਜ਼ਾਰ ਰੁਪਇਆ। ਬਾਅਦ ਇਹ ਨਿਕਲਿਆ ਤੇ ਭੱਜ ਗਿਆ ਜੀ। ਚਿੱਟੀ ਜੱਟ ਪਾਈ ਦੀ ਹੈ, ਲੰਮਾ ਜਿਹਾ ਮੁੰਡਾ ਵਾ। ਨਹੀਂ, ਅਸੀਂ ਤੇ ਪਿੱਛੇ ਲੋਕਾਂ ਨੇ ਸਾਰੇ ਕੀਤਾ, ਲੇਬਰਾਂ ਵਾਲੇ ਨੇ, ਗੁਜਰਾਤ ਵਾਲੇ ਪਿੱਛਾ ਕੀਤਾ ਜੀ।
ਤੇ ਮੋਬਾਈਲ?
ਅਤੇ ਉਹ ਸੜਕ ਤੋਂ ਲੱਭਾ।
ਮੇਰਾ ਨਾਮ ਜੀ ਚੰਦਰਮੁਨੀ ਆ ਜੀ, ਫਰਮ ਮਹਾਜਨ ਸ਼ੂਗਰ ਸਟੋਰ ਹੈ। ਮੈਂ ਇੱਥੇ ਦੁਕਾਨ ਤੇ ਬੈਠਾ ਦਾ ਸੀ, ਇੱਧਰੋਂ ਮੁੰਡਾ ਇੱਕ ਆਇਆ, ਉਹਨੇ ਮੈਨੂੰ ਰੇਟ ਪੁੱਛਿਆ ਸੌਦਿਆਂ ਦਾ ਤੇ ਨਾਲ ਹੀ ਮੇਰੇ ਗੱਲੇ 'ਚੋਂ ਪੈਸੇ ਕੱਢ ਕੇ ਲੈ ਗਿਆ। ਮਿਰਚਾਂ ਮੁਰਚਾਂ ਮੇਰੇ ਰੱਖਿਆ ਹੋਏ ਪਾਈ ਆ, ਇਹ ਸਾਰੀਆਂ ਮਿਰਚਾਂ ਇੱਥੇ ਪਈ ਦੀਆਂ ਜੇ। ਤੇ ਜਿੱਲੇ ਮੈਂ ਰੌਲਾ ਪਾਇਆ ਤੇ ਉਹਦੇ ਮਗਰ ਮੁੰਡੇ ਨੱਠੇ ਤੇ ਉਹਦਾ ਮੋਬਾਈਲ ਡਿੱਗ ਗਿਆ ਤੇ ਅਸੀਂ ਮੋਬਾਈਲ ਫੜ ਲਿਆ ਉਹਦਾ ਤੇ ਲਾਇਆ ਜੀ ਪੈਦਲ।
ਤੁਹਾਡੀ ਕਾਹਦੀ ਦੁਕਾਨ ਹੈ?
ਮੇਰੀ ਜੀ ਖੰਡ ਘਿਓ ਦੀ।
ਕਿੰਨੇ?
ਮਤਲਬ ਅੰਦਾਜ਼ਾ ਹੈਗਾ ਜੀ 50 ਤੋਂ 60 ਹਜ਼ਾਰ ਰੁਪਈਆ ਜੀ। ਹਾਂਜੀ, ਕੰਪਲੀਟ ਕਰਤੀ ਹੈ ਜੀ। ਪੁਲਿਸ ਵਾਲੇ ਆਏ ਸੀ ਜੀ, ਉਹਨਾਂ ਨੇ ਇਨਕੁਆਇਰੀ ਕੀਤੀ ਆ, ਉਹਨਾਂ ਕੋਲ ਫੋਨ ਆ, ਉਹਨਾਂ ਦਾ ਮੋਬਾਈਲ ਜਿਹੜਾ ਲੱਭਾ ਸੀ ਉਹਨਾਂ ਨੂੰ ਦਿੱਤਾ ਵਾ। ਔਰ ਚ ਸਾਰਾ ਹੈਗਾ ਕਿ ਆ ਲਾਗੇ ਵਾਲੇ ਪਿੰਡਾਂ ਦੇ ਜਿਹੜੇ ਸੀ ਉਹ ਮੁੰਡੇ। ਅਸੀਂ ਇਹੀ ਕਹਿੰਦੇ ਆ ਕਿ ਮਤਲਬ ਜਲਦੀ ਤੋਂ ਜਲਦੀ ਪੁਲਿਸ ਵਾਲੇ ਉਹ ਮੁੰਡੇ ਨੂੰ ਫੜਨ ਤੇ ਜੋ ਵੀ ਸਾਡਾ ਨੁਕਸਾਨ ਆ ਜਿਹੜਾ ਉਹ ਦਿੱਤਾ ਜਾਵੇ।
ਮੇਰੇ ਪਾਸ ਹੁਣੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਚੰਦਰਮਣੀ ਜੀ ਦੀ ਦੁਕਾਨ ਹੈ ਜੋ ਕਿ ਇੱਥੇ ਕੱਦਾਂ ਵਾਲੀ ਮੰਡੀ ਦੇ ਵਿੱਚ ਹੈ। ਇਹ ਕਹਿ ਰਹੇ ਸੀ ਕਿ ਮੈਂ ਆਪਣੀ ਦੁਕਾਨ ਤੇ ਬਹਿ ਕੇ ਪੈਸੇ ਗਿਣ ਰਿਹਾ ਸੀ ਤੇ ਇੱਕ ਨੌਜਵਾਨ ਜਿਹੜਾ ਪਹਿਲਾਂ ਉਹ ਸੌਦਾ ਲੈਣ ਦੇ ਬਹਾਨੇ ਨਾਲ ਆਇਆ, ਉਹਨੇ ਕੁਝ ਸੌਦਿਆਂ ਦੇ ਕੁਝ ਸਮਾਨ ਦਾ ਪੁੱਛੇ ਨੇ, ਰੇਟ ਵਗੈਰਾ ਪੁੱਛੇ ਨੇ ਔਰ ਉਸ ਤੋਂ ਬਾਅਦ ਇੱਕਦਮ ਇਹਨਾਂ ਝਪਟਾ ਮਾਰ ਕੇ ਇਹਨਾਂ ਦੇ ਪੈਸੇ ਜਿਹੜੇ ਖੋਹ ਕੇ ਲੈ ਗਿਆ। ਸੋ ਉਹ ਇਸੇ ਦੌਰਾਨ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਬੰਦੇ ਉਹਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ ਔਰ ਜਲਦੀ ਉਹਨੂੰ ਫੜ ਕੇ ਤੇ ਇਹਨਾਂ ਦਾ ਜਿਹੜੀ ਰਿਕਵਰੀ ਕਰਾਈ ਜਾਏਗੀ।
ਕੁਮਾਰ ਜੀ, ਮੇਰੀ ਇਹ ਦੁਕਾਨ ਆ ਕੱਪੜੇ ਦੀ ਤੇ ਇੱਕ ਬਾਈ ਬਾਹਰ ਖਲੋਤੇ ਰਹੇ ਤੇ ਇੱਧਰੋਂ ਮੁੰਡਾ ਇੱਕ ਆਇਆ ਇਹ ਦੁਕਾਨ ਤੇ, ਭਾਅ ਪੁੱਛੇ ਚੱਦਾ ਸੌਦਿਆਂ ਦਾ ਤੇ ਸੌਦੇ ਉੱਠਣ ਲੱਗਾ ਤੇ ਉਹ ਰੇਤਾਂ ਦਾ ਮੱਟਾ ਪਾ ਕੇ ਤੇ ਪੈਸੇ ਖੋਹ ਕੇ ਲੈ ਗਿਆ 50-60 ਹਜ਼ਾਰ ਰੁਪਇਆ। ਬਾਅਦ ਇਹ ਨਿਕਲਿਆ ਤੇ ਭੱਜ ਗਿਆ ਜੀ। ਚਿੱਟੀ ਜੱਟ ਪਾਈ ਦੀ ਹੈ, ਲੰਮਾ ਜਿਹਾ ਮੁੰਡਾ ਵਾ। ਨਹੀਂ, ਅਸੀਂ ਤੇ ਪਿੱਛੇ ਲੋਕਾਂ ਨੇ ਸਾਰੇ ਕੀਤਾ, ਲੇਬਰਾਂ ਵਾਲੇ ਨੇ, ਗੁਜਰਾਤ ਵਾਲੇ ਪਿੱਛਾ ਕੀਤਾ ਜੀ।
ਤੇ ਮੋਬਾਈਲ?
ਅਤੇ ਉਹ ਸੜਕ ਤੋਂ ਲੱਭਾ।
ਮੇਰਾ ਨਾਮ ਜੀ ਚੰਦਰਮੁਨੀ ਆ ਜੀ, ਫਰਮ ਮਹਾਜਨ ਸ਼ੂਗਰ ਸਟੋਰ ਹੈ। ਮੈਂ ਇੱਥੇ ਦੁਕਾਨ ਤੇ ਬੈਠਾ ਦਾ ਸੀ, ਇੱਧਰੋਂ ਮੁੰਡਾ ਇੱਕ ਆਇਆ, ਉਹਨੇ ਮੈਨੂੰ ਰੇਟ ਪੁੱਛਿਆ ਸੌਦਿਆਂ ਦਾ ਤੇ ਨਾਲ ਹੀ ਮੇਰੇ ਗੱਲੇ 'ਚੋਂ ਪੈਸੇ ਕੱਢ ਕੇ ਲੈ ਗਿਆ। ਮਿਰਚਾਂ ਮੁਰਚਾਂ ਮੇਰੇ ਰੱਖਿਆ ਹੋਏ ਪਾਈ ਆ, ਇਹ ਸਾਰੀਆਂ ਮਿਰਚਾਂ ਇੱਥੇ ਪਈ ਦੀਆਂ ਜੇ। ਤੇ ਜਿੱਲੇ ਮੈਂ ਰੌਲਾ ਪਾਇਆ ਤੇ ਉਹਦੇ ਮਗਰ ਮੁੰਡੇ ਨੱਠੇ ਤੇ ਉਹਦਾ ਮੋਬਾਈਲ ਡਿੱਗ ਗਿਆ ਤੇ ਅਸੀਂ ਮੋਬਾਈਲ ਫੜ ਲਿਆ ਉਹਦਾ ਤੇ ਲਾਇਆ ਜੀ ਪੈਦਲ।
ਤੁਹਾਡੀ ਕਾਹਦੀ ਦੁਕਾਨ ਹੈ?
ਮੇਰੀ ਜੀ ਖੰਡ ਘਿਓ ਦੀ।
ਕਿੰਨੇ?
ਮਤਲਬ ਅੰਦਾਜ਼ਾ ਹੈਗਾ ਜੀ 50 ਤੋਂ 60 ਹਜ਼ਾਰ ਰੁਪਈਆ ਜੀ। ਹਾਂਜੀ, ਕੰਪਲੀਟ ਕਰਤੀ ਹੈ ਜੀ। ਪੁਲਿਸ ਵਾਲੇ ਆਏ ਸੀ ਜੀ, ਉਹਨਾਂ ਨੇ ਇਨਕੁਆਇਰੀ ਕੀਤੀ ਆ, ਉਹਨਾਂ ਕੋਲ ਫੋਨ ਆ, ਉਹਨਾਂ ਦਾ ਮੋਬਾਈਲ ਜਿਹੜਾ ਲੱਭਾ ਸੀ ਉਹਨਾਂ ਨੂੰ ਦਿੱਤਾ ਵਾ। ਔਰ ਚ ਸਾਰਾ ਹੈਗਾ ਕਿ ਆ ਲਾਗੇ ਵਾਲੇ ਪਿੰਡਾਂ ਦੇ ਜਿਹੜੇ ਸੀ ਉਹ ਮੁੰਡੇ। ਅਸੀਂ ਇਹੀ ਕਹਿੰਦੇ ਆ ਕਿ ਮਤਲਬ ਜਲਦੀ ਤੋਂ ਜਲਦੀ ਪੁਲਿਸ ਵਾਲੇ ਉਹ ਮੁੰਡੇ ਨੂੰ ਫੜਨ ਤੇ ਜੋ ਵੀ ਸਾਡਾ ਨੁਕਸਾਨ ਆ ਜਿਹੜਾ ਉਹ ਦਿੱਤਾ ਜਾਵੇ।
ਮੇਰੇ ਪਾਸ ਹੁਣੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਚੰਦਰਮਣੀ ਜੀ ਦੀ ਦੁਕਾਨ ਹੈ ਜੋ ਕਿ ਇੱਥੇ ਕੱਦਾਂ ਵਾਲੀ ਮੰਡੀ ਦੇ ਵਿੱਚ ਹੈ। ਇਹ ਕਹਿ ਰਹੇ ਸੀ ਕਿ ਮੈਂ ਆਪਣੀ ਦੁਕਾਨ ਤੇ ਬਹਿ ਕੇ ਪੈਸੇ ਗਿਣ ਰਿਹਾ ਸੀ ਤੇ ਇੱਕ ਨੌਜਵਾਨ ਜਿਹੜਾ ਪਹਿਲਾਂ ਉਹ ਸੌਦਾ ਲੈਣ ਦੇ ਬਹਾਨੇ ਨਾਲ ਆਇਆ, ਉਹਨੇ ਕੁਝ ਸੌਦਿਆਂ ਦੇ ਕੁਝ ਸਮਾਨ ਦਾ ਪੁੱਛੇ ਨੇ, ਰੇਟ ਵਗੈਰਾ ਪੁੱਛੇ ਨੇ ਔਰ ਉਸ ਤੋਂ ਬਾਅਦ ਇੱਕਦਮ ਇਹਨਾਂ ਝਪਟਾ ਮਾਰ ਕੇ ਇਹਨਾਂ ਦੇ ਪੈਸੇ ਜਿਹੜੇ ਖੋਹ ਕੇ ਲੈ ਗਿਆ। ਸੋ ਉਹ ਇਸੇ ਦੌਰਾਨ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਕਿ ਜਿਹੜਾ ਬੰਦੇ ਉਹਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ ਔਰ ਜਲਦੀ ਉਹਨੂੰ ਫੜ ਕੇ ਤੇ ਇਹਨਾਂ ਦਾ ਜਿਹੜੀ ਰਿਕਵਰੀ ਕਰਾਈ ਜਾਏਗੀ।